ਇਸ ਸਮੇਂ ਫਗਵਾੜਾ ਦੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਹੋਈਆਂ ਚੋਣਾਂ ਦੀ ਗਿਣਤੀ ਹੋ ਰਹੀ ਹੈ। ਪ੍ਰਸ਼ਾਸਨ ਵੱਲੋਂ ਬਕਾਇਦਾ ਪੁਖਤਾ ਪ੍ਰਬੰਧ ਕੀਤੇ ਹੋਏ ਨੇ ਔਰ ਕਿਸੇ ਨੂੰ ਵੀ ਅੰਦਰ ਮੋਬਾਈਲ ਲੈ ਕੇ ਜਾਣ ਦੀ ਇਜਾਜ਼ਤ ਨਹੀਂ ਔਰ ਗਿਣਤੀ ਬਹੁਤ ਹੀ ਵਧੀਆ ਸ਼ਾਂਤੀਪੂਰਵਕ ਢੰਗ ਦੇ ਨਾਲ ਇਸ ਵੇਲੇ ਫਗਵਾੜੇ ਦੇ ਵਿੱਚ ਹੋ ਰਹੀ ਹੈ। ਰਾਮਗੜੀਆ ਬਹੁਤ ਤਕਨੀਕੀ ਕਾਲਜ ਪੋਲੀਟੈਕਨਿਕ ਦੇ ਵਿੱਚ ਇਸ ਵੇਲੇ ਗਿਣਤੀ ਚੱਲ ਰਹੀ ਹੈ। ਮਾਹੌਲ ਬਿਲਕੁਲ ਸ਼ਾਂਤ ਹੈ ਔਰ ਆਵਾਜਾਈ ਨੂੰ ਪ੍ਰੋਪਰ ਕੰਟਰੋਲ ਕੀਤਾ ਹੋਇਆ ਹੈ ਪ੍ਰਸ਼ਾਸਨ ਨੇ ਔਰ ਥੋੜ੍ਹੇ ਸਮੇਂ ਦੇ ਵਿੱਚ ਹੀ ਰਿਜ਼ਲਟ ਆਉਣੇ ਚਾਲੂ ਹੋ ਜਾਣਗੇ ਔਰ ਜਲਦੀ ਹੀ ਵੋਟਰਾਂ ਨੂੰ ਪਤਾ ਲੱਗ ਜਾਏਗਾ ਕਿ ਉਹਨਾਂ ਨੇ ਜਿਸ ਜਿਸ ਵੀ ਕੈਂਡੀਡੇਟ ਨੂੰ ਵੋਟਾਂ ਪਾਈਆਂ ਹਨ, ਕਿ ਉਸ ਦੀ ਕੀ ਪੋਜੀਸ਼ਨ ਰਹੀ ਹੈ। ਔਰ Mangal seven Son YouTube channel ਕੋਸ਼ਿਸ਼ ਕਰਦਾ ਰਹੇਗਾ ਕਿ ਆਪਣੇ ਸਰੋਤਿਆਂ ਨੂੰ ਨਾਲ ਦੀ ਨਾਲ ਜਾਣਕਾਰੀ ਦਿੰਦਾ ਰਹੇ। ਅੱਜ ਪਹਿਲੇ ਦਿਨ ਸਰਦੀਆਂ ਦੀ ਇੱਕ ਕਿਸਮ ਦੀ ਸ਼ੁਰੂਆਤ ਹੋਈ ਹੈ, ਕਿਉਂਕਿ ਧੁੰਦ ਹੈ ਬਹੁਤ ਜ਼ਿਆਦਾ, ਪਰ ਫਿਰ ਵੀ ਜਿਨ੍ਹਾਂ ਨੇ ਆਪੋ ਆਪਣੀ ਪਾਰਟੀ ਨੂੰ ਵੋਟਾਂ ਪਾਈਆਂ ਨੇ, ਉਹਨਾਂ ਸਾਰਿਆਂ 'ਚ ਇਸ ਗਿਣਤੀ ਨੂੰ ਲੈ ਕੇ ਬਹੁਤ ਉਤਸ਼ਾਹ ਹੈ ਔਰ ਇਸ ਗਿਣਤੀ ਨੂੰ ਦੇਖਣ ਦੇ ਲਈ ਇੱਥੇ ਪਹੁੰਚੇ ਹੋਏ ਨੇ। ਪ੍ਰਸ਼ਾਸਨ ਵੱਲੋਂ ਅੱਗੇ ਵੋਟਰਾਂ ਨੂੰ ਨਹੀਂ ਦਿੱਤਾ ਜਾਣ ਦਿੱਤਾ ਜਾ ਰਿਹਾ ਤਾਂ ਜੋ ਕਿ ਸਥਿਤੀ ਕੰਟਰੋਲ ਹੇਠ ਰਹੇ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਜਿਹੜੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਜਿਹੜੀਆਂ ਅੱਜ ਉਹਨਾਂ ਦਾ ਰਿਜ਼ਲਟ ਆ, ਜਿਹੜੀ ਕਾਊਂਟਿੰਗ ਚੱਲ ਰਹੀ ਹੈ, ਉਹਦੇ ਬਾਰੇ ਤੁਹਾਨੂੰ ਕੀ ਲੱਗਦਾ ਕਿ ਪੱਖਪਾਤ ਤਾਂ ਨਹੀਂ ਕੀਤਾ ਹੋਇਆ, ਕਿ ਉਹਦਾ ਮਤਲਬ ਅਹ, ਬਰਾਬਰ ਹੀ ਆ ਸਾਰਾ ਜਾ ਰਿਹਾ, ਕਿ ਤੁਹਾਨੂੰ ਲੱਗਦਾ ਕਿ ਕੁਝ ਅੰਦਰ ਘਪਲਾ ਹੋਇਆ ਜਾਂ ਕੁਝ ਏਦਾਂ ਦੀ ਚੀਜ਼ ਹੋਈ ਆ?
ਨਹੀਂ ਨਹੀਂ, ਠੀਕ ਚੱਲ ਠੀਕ ਚੱਲ ਰਿਹਾ ਜੀ।
ਠੀਕ ਚੱਲ ਰਿਹਾ ਵਾ।
ਹਾਂਜੀ ਹਾਂਜੀ
ਤੇ ਇਹ ਹੁਣੇ ਹੁਣੇ ਖਬਰ ਮਿਲੀ ਆ ਕਿ ਇੱਕ ਤੁਸੀਂ ਜਿਹੜੀ ਕੈਂਡੀਡੇਟ ਖੜੇ ਕੀਤੇ ਸੀਗੇ, ਉਹਨਾਂ ਵਿੱਚੋਂ ਇੱਕ ਦਾ ਰਿਜ਼ਲਟ ਆ ਗਿਆ ਵਾ, ਉਹ ਕਿੱਦਾਂ ਰਿਹਾ ਵਾ?
ਹਾਂਜੀ, ਡੁਮੇਲੀ ਜ਼ੋਨ ਦਾ ਅਹ ਅਸੀਂ ਇੱਕ ਸੌ ਸੰਤਾਲੀ ਵੋਟਾਂ ਜਿੱਤੇ, ਸ਼੍ਰੋਮਣੀ ਅਕਾਲੀ ਜਿੱਤੇ ਆ। ਸਾਡੀ ਜਿਹੜੀ ਕੈਂਡੀਡੇਟ ਬਲਬੀਰ ਕੌਰ ਹੈਗੀ ਇੱਥੋਂ ਡੁਮੇਲੀ ਜ਼ੋਨ ਤੋਂ, ਜਿਹੜਾ ਇੱਕ ਨੰਬਰ ਜ਼ੋਨ ਤੋਂ।
ਜੀ। ਤੇ ਜਿਹੜੇ ਬਾਕੀ ਸਰ ਕੈਂਡੀਡੇਟ ਖੜੇ ਆ, ਉਹ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ ਜਾਂ ਤੁਸੀਂ ਕਿਹੜੇ ਕਿਹੜੇ ਮੁੱਦਿਆਂ ਨੂੰ ਲੈ ਕੇ, ਜਿੱਦਾਂ ਕਿ ਕੈਂਪਿੰਗ ਕਰਨ ਗਏ ਸੀਗੇ ਤੇ ਜਿੱਦਾਂ ਕਿ ਜਗ੍ਹਾ ਜਗ੍ਹਾ ਗਏ ਆ, ਸਾਰਿਆਂ ਕੋਲ ਮੁਹੱਲੇ ਵਾਈਜ਼ ਵੀ ਗਏ ਆ ਤੇ ਤੁਸੀਂ ਬੰਦਿਆਂ ਦੇ ਕੋਲ ਗਏ ਆ, ਤੇ ਕਿਹੜੇ ਕਿਹੜੇ ਮੁੱਦੇ ਲੈ ਕੇ ਤੁਹਾਡੇ ਕੋਲ ਪਹੁੰਚੇ ਨੇ?
ਦੇਖੋ, ਮੁੱਦੇ ਦਾ ਸਭ ਤੋਂ ਪਹਿਲਾਂ ਸਾਡੇ ਤੋਂ ਵਿਕਾਸ ਦਾ ਮੁੱਦਾ ਹੀ ਆ, ਕਿਉਂਕਿ ਜਦੋਂ ਵੀ ਸਾਡੀ ਸਰਕਾਰ ਆਈ ਆ, ਹਮੇਸ਼ਾ ਅਸੀਂ ਵਿਕਾਸ ਨੂੰ ਪਹਿਲ ਦਿੱਤੀ ਆ, ਆਪਸੀ ਭਾਈਚਾਰੇ ਤੋਂ ਜਿਹੜੀ ਹੈਗੀ ਆ ਅਸੀਂ ਉਹਨੂੰ ਪਹਿਲ ਦਿੱਤੀ ਆ, ਉਹਨਾਂ ਮੁੱਦਿਆਂ ਨੂੰ ਲੈ ਕੇ ਅਸੀਂ ਗਏ।
ਤੇ ਜਿਹੜੀ ਉਹ ਆਡੀਅੰਸ ਆ ਜਿਹੜੀ ਕਿ ਤੁਹਾਨੂੰ ਕੈਂਡੀਡੇਟ ਬਣਾ ਬਣਾ ਰਹੇ ਆ, ਤੁਹਾਨੂੰ ਇਸ ਅਹ, ਪੂਰਾ ਮਤਲਬ ਇਸ ਚੀਜ਼ ਦੇ ਵਿੱਚ ਖਰਾ ਉਤਰ ਰਹੇ ਆ, ਤੁਸੀਂ ਕਹਿ ਰਹੇ ਆ ਕਿ ਉਹਨਾਂ ਦੀਆਂ ਹਰ ਇੱਕ ਜਿਹੜੀਆਂ ਮੰਗਾਂ ਵਾ, ਡਿਮਾਂਡਾਂ ਵਾ, ਉਹ ਪੁੱਛਣ ਲਈ ਆ, ਖਰੇ ਉਤਰੇ ਉਹਨਾਂ ਚੀਜ਼ਾਂ ਤੇ?
ਦੇਖੋ, ਡੁਮੇਲੀ ਜ਼ੋਨ ਦਾ ਜਿਹੜਾ ਪਹਿਲਾ ਜ਼ੋਨ ਆ, ਉਹ 'ਚ ਸ਼੍ਰੋਮਣੀ ਅਕਾਲੀ ਦਲ ਜਿੱਤ ਹੋਈ ਆ। ਉਸ ਤੋਂ ਤੁਹਾਨੂੰ ਪੂਰੀ ਪੰਜਾਬ ਦੀ ਸਮਝ ਆਉਣੀ ਚਾਹੀਦੀ ਕਿ ਲੋਕਾਂ ਦੀ ਇਸ ਵੇਲੇ ਕੀ ਆ, ਲੋਕਾਂ ਦਾ ਉਹਨਾਂ ਜੋ ਮਨ ਬਣਾਇਆ ਵਾ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਲੋਕਾਂ ਨੇ ਦੇਖੀ ਜਦੋਂ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੋਂ ਸਰਕਾਰ ਸੀ, ਤਾਂ ਜੋ ਵਿਕਾਸ ਹੋਇਆ ਵਾ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਕਰਾਇਆ ਵਾ।
ਹੂੰ ਹੂੰ
ਉਹਨਾਂ ਵਿਕਾਸ ਨੂੰ ਦੇਖਦੇ ਹੋਏ ਅੱਜ ਹਰ ਬੰਦਾ ਇਹੀ ਕਹਿ ਰਿਹਾ ਕਿ ਨਹੀਂ, ਅਸੀਂ ਦੋ ਹਜ਼ਾਰ ਸਤਾਈ 'ਚ ਵੀ ਜਿਹੜੀ ਸਰਕਾਰ ਆ ਸ਼੍ਰੋਮਣੀ ਅਕਾਲੀ ਦਲ ਦੀ ਲੈ ਕੇ ਆਉਣੀ ਆ, ਜਿਸ ਕਰਕੇ ਅੱਜ ਸਾਨੂੰ ਪੂਰਾ ਉਮੀਦ ਆ ਕਿ ਅਸੀਂ ਵੱਡੀ ਲੀਡ ਨਾਲ ਪੂਰੇ ਪੰਜਾਬ 'ਚ ਜਿੱਤ ਪ੍ਰਾਪਤ ਕਰਾਂਗੇ।
ਹੂੰ ਤੇ ਜਿੱਦਾਂ ਸਰ ਅਕਾਲੀ ਦਲ ਨੂੰ ਪਹਿਲਾਂ ਕੁਝ ਟਾਈਮ ਪਹਿਲਾਂ ਇਹਨਾਂ ਨੂੰ ਡਾਊਨ ਕੀਤਾ ਗਿਆ ਸੀਗਾ, ਤੇ ਹੁਣ ਤੁਸੀਂ ਕਹਿ ਰਹੇ ਕਿ ਇਹਨਾਂ ਨੂੰ ਅੱਗੇ ਲੈ ਕੇ ਜਾਓਗੇ, ਤੁਸੀਂ ਇਸ ਮੁਕਾਮ ਤੇ ਪੂਰੇ ਖਰੇ ਉਤਰੋਗੇ, ਤੁਸੀਂ ਕਹਿ ਰਹੇ ਹੋ, ਪੂਰੀ ਜ਼ੁਬਾਨ ਦੇ ਰਹੇ ਹੋ। ਤੁਹਾਨੂੰ ਲੱਗਦਾ ਹੈ ਕਿ ਆਉਣ ਵਾਲੇ ਦੋ ਹਜ਼ਾਰ ਸਤਾਈ ਦੀਆਂ ਜਿਹੜੀ ਚੋਣਾਂ ਹੋਣੀਆਂ ਵਾ, ਉਹਨਾਂ ਵਿੱਚ ਇਹ ਸਹੀ ਉਤਰੇਂਗੇ?
ਦੇਖੋ, ਦੋ ਹਜ਼ਾਰ ਚੌਦਾਂ ਜਦੋਂ ਆਮ ਆਦਮੀ ਪਾਰਟੀ ਪੰਜਾਬ 'ਚ ਆਇਆ ਸੀ, ਉਸ ਤੋਂ ਬਾਅਦ ਹੀ ਸਾਰਾ ਮਾਹੌਲ ਸੋਸ਼ਲ ਮੀਡੀਆ ਤੋਂ ਇਹਨਾਂ ਨੂੰ ਲੋਕਾਂ ਦੇ ਮਨਾਂ 'ਚ ਸ਼੍ਰੋਮਣੀ ਅਕਾਲੀ ਦਲ ਪ੍ਰਤੀ ਜ਼ਹਿਰ ਉਗਲਣਾ ਸ਼ੁਰੂ ਕਰ ਦਿੱਤਾ ਸੀ ਤੇ ਲੋਕਾਂ ਦੇ ਮਨਾਂ 'ਚ ਇਹ ਆਉਣ ਲੱਗ ਪਿਆ ਸ਼ਾਇਦ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਮੁੱਦਿਆਂ ਨੂੰ ਸਾਫ਼ ਸਕਦੀ, ਲੇਕਿਨ ਪੰਜਾਬ ਦੇ ਜੋ ਮੁੱਦੇ ਸੀ ਉਹ ਹਮੇਸ਼ਾ ਸ਼੍ਰੋਮਣੀ ਅਕਾਲੀ ਦਲ ਨੇ ਚੱਕੇ ਆ, ਚਾਹੇ ਉਹ ਚੰਡੀਗੜ੍ਹ ਦੇ ਮੁੱਦੇ ਹੋਣ, ਚਾਹੇ ਉਹ ਬੰਦੀ ਸਿੰਘਾਂ ਦੀ ਰਿਹਾਈ ਦੇ ਮੁੱਦੇ ਹੋਣ। ਤੇ ਸਾਨੂੰ ਜਿਸ ਕਰਕੇ ਸਾਨੂੰ ਪੂਰੀ ਉਮੀਦ ਆ ਕਿ ਸਾਨੂੰ ਹੁਣ ਦੋ ਹਜ਼ਾਰ ਸਤਾਈ 'ਚ ਅਸੀਂ ਆਪਣੀ ਸਰਕਾਰ ਲੈ ਕੇ ਆਵਾਂਗੇ।
ਤੇ ਸਰ, ਜਿਹੜੀ ਦੋ ਹਜ਼ਾਰ ਸਤਾਈ ਦੀਆਂ ਜਿਹੜੀਆਂ ਚੋਣਾਂ ਹੋਣੀਆਂ ਵਾ, ਤੁਹਾਨੂੰ ਕੀ ਲੱਗਦਾ ਕਿ ਉਹ ਕਿਸ ਲੈਵਲ ਤੱਕ ਮਤਲਬ ਕਿ ਅਕਾਲੀ ਦਲ ਹੋਏਗਾ?
ਹਾਂਜੀ, ਦੇਖੋ, ਅਸੀਂ ਆਪਣਾ ਚੀਫ ਮਿਨਿਸਟਰ ਆਪਣਾ ਬਣਾਵਾਂਗੇ, ਅਸੀਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਅਸੀਂ ਚੀਫ ਮਿਨਿਸਟਰ ਬਣਾਵਾਂਗੇ। ਸਾਡਾ ਤਾਂ ਇੱਕੋ ਹੀ ਆ ਕਿ ਅਸੀਂ ਪੰਜਾਬ 'ਚ ਵਿਕਾਸ ਨੂੰ ਤਰਜੀਹ ਦੇਣੀ ਆ, ਹਮੇਸ਼ਾ ਵਿਕਾਸ ਨੂੰ ਤਰਜੀਹ ਦਿੱਤੀ ਆ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦਾ ਜਿਹੜਾ ਵਿਜ਼ਨ ਹੈਗਾ ਉਹ ਬਹੁਤ ਵੱਡਾ ਵਾ। ਅਗਰ ਆਪਾਂ ਪਿਛਲੇ ਸਮੇਂ ਦੀ ਗੱਲ ਕਰ ਲਈਏ, ਅਗਰ ਬਿਜਲੀ ਪੱਖੋਂ ਪੰਜਾਬ ਸਰਪਲਸ ਸੂਬਾ ਬਣਿਆ ਸੀ ਤਾਂ ਇਸ ਕਰਕੇ ਬਣਿਆ ਸੀ ਕਿਉਂਕਿ ਉਹਨਾਂ ਦਾ ਵਿਜ਼ਨ ਸੀ, ਚਾਰ ਥਰਮਲ ਪਲਾਂਟ ਲਗਾਏ। ਉਸ ਤੋਂ ਬਾਅਦ ਦੋ ਹਜ਼ਾਰ ਸਤਾਰਾਂ ਤੋਂ ਕਾਂਗਰਸ ਸਰਕਾਰ ਆ ਗਈ, ਪੰਜਾਂ ਸਾਲਾਂ 'ਚ ਕੋਈ ਕੰਮ ਨਹੀਂ ਹੋਇਆ। ਫਿਰ ਦੋ ਹਜ਼ਾਰ ਬਾਈ 'ਚ ਆਮ ਆਦਮੀ ਪਾਰਟੀ ਸਰਕਾਰ ਆ ਗਈ, ਤਾਂ ਕੋਈ ਕੰਮ ਨਹੀਂ ਹੋਇਆ। ਇਹਨਾਂ ਚਾਰ ਸਾਲਾਂ 'ਚ ਤਾਂ ਹਾਲਾਤ ਬਹੁਤ ਜ਼ਿਆਦਾ ਇਸ ਵੇਲੇ ਹਰ ਚਾਹੇ ਕਿਸਾਨ ਆ, ਚਾਹੇ ਮਜ਼ਦੂਰ ਆ, ਚਾਹੇ ਵਪਾਰੀ ਵਰਗ ਆ, ਚਾਹੇ ਉਦਯੋਗਪਤੀ ਆ, ਹਰ ਇਸ ਵੇਲੇ ਆਪਣੇ ਆਪ ਨੂੰ ਇਹ ਮਹਿਸੂਸ ਕਰ ਰਿਹਾ ਕਿ ਇਹ ਦੋ ਹਜ਼ਾਰ ਬਾਈ 'ਚ ਠੱਗੇ ਗਏ ਸੀ ਤੇ ਦੋ ਹਜ਼ਾਰ ਸਤਾਈ 'ਚ ਅਸੀਂ ਆਪਣੀ ਸਰਕਾਰ ਲਿਆ ਕੇ ਸਾਰੇ ਕੰਮ ਫਿਰ ਉਹੀ ਵਿਕਾਸ ਦੇ ਕੰਮ ਕਰਾਵਾਂਗੇ।
ਹੂੰ
Thank you.
ਵੱਲੋਂ ਜੋ ਇੱਕ ਨੰਬਰ ਜ਼ੋਨ ਤੋਂ ਦਮੇਲੀ ਤੋਂ ਜਿੱਤ ਪ੍ਰਾਪਤ ਹੋਈ ਆ, ਮੈਂ ਦਮੇਲੀ ਵਾਲਿਆਂ ਦਾ, ਭਵਿਆਣੇ ਵਾਲਿਆਂ ਦਾ, ਪਿੰਡ ਜਗਜੀਤਪੁਰ, ਹਰਬੰਸਪੁਰ ਵਾਲਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਸਰ, ਕਿਹੜੇ ਕਿਹੜੇ ਮੁੱਦਿਆਂ ਤੇ ਮੈਮ ਕੈਂਡੀਡੇਟ ਖੜੇ ਸੀ?
ਵਿਕਾਸ ਤੇ ਖੜੇ ਆ, ਜੋ ਸਰਦਾਰ ਬ- ਪ੍ਰਕਾਸ਼ ਸਿੰਘ ਜੀ ਬਾਦਲ ਵਿਕਾਸ ਕਰ ਗਿਆ, ਉਹ ਉਹਨਾਂ ਕੋਈ ਹੋਰ ਨਹੀਂ ਕਰਾ ਸਕਦਾ ਤੇ ਆਮ ਆਦਮੀ ਪਾਰਟੀ ਵੀ ਨਹੀਂ ਉਹਨਾਂ ਕਰਾ।
ਤੇ ਜਿੱਦਾਂ ਅੱਜ ਮੈਮ ਦੀ ਜਿੱਤ ਹੋਈ ਹੈ, ਬਲਬੀਰ ਕੌਰ ਮੈਮ ਦੀ, ਤੁਹਾਡੇ ਵਾਈਫ ਹੈ ਜੋ ਕਿ, ਤੇ ਉਹਨਾਂ ਦੀ ਜਿੱਤ ਹੀ ਤੁਹਾਡੀ ਜਿੱਤ ਹੈ ਹਨਾ, ਕਿਉਂਕਿ ਪਿੱਛੇ ਬੈਕ ਤੇ ਜਿਹੜੇ ਉਹਨਾਂ ਨੂੰ ਸਪੋਰਟ ਕਰਨ ਵਾਲੇ ਹੁੰਦੇ, ਹਸਬੰਡ ਤੋਂ ਉੱਪਰ ਕੌਣ ਚੀਜ਼ ਹੋ ਸਕਦਾ।
ਹਾਂਜੀ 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 ਬਿਲਕੁਲ। ਹਾਂਜੀ।
ਸਰਪੰਚ ਢਿੱਲਾ ਕੀਤਾ ਸੀ ਤੁਸੀਂ।
ਨਹੀਂ ਨਹੀਂ ਨਹੀਂ।
ਬਰਾਬਰ ਚੱਲ ਰਹੇ ਨੇ।
ਹੁਣ ਤੱਕ ਜਿਹੜੇ ਨਤੀਜੇ ਆਏ ਨੇ, ਉਹਨਾਂ ਦੇ ਵਿੱਚੋਂ ਡੁਮੇਲੀ ਬਲਾਕ ਸੰਮਤੀ ਦਾ ਜਿਹੜਾ ਅਕਾਲੀ ਦਲ ਲੈ ਚੁੱਕਾ ਹੈ ਔਰ ਪਾਂਸਟਾ ਜਿੱਥੋਂ ਆਜ਼ਾਦ ਉਮੀਦਵਾਰ ਜਿੱਤ ਚੁੱਕਿਆ ਹੈ, ਬਘਾਣਾ ਜਿੱਥੋਂ ਆਮ ਆਦਮੀ ਪਾਰਟੀ ਜਿੱਤ ਚੁੱਕੀ ਹੈ। ਹੌਲੀ ਹੌਲੀ ਨਤੀਜੇ ਬਾਹਰ ਆ ਰਹੇ ਹਨ।
ਰਾਮਗੜੀਆ ਪੋਲੀਟੈਕਨਿਕ ਕਾਲਜ ਹੁਸ਼ਿਆਰਪੁਰ ਤੋਂ, ਉਹਦੇ ਵਿੱਚ ਹੁਣ ਤੱਕ ਜਿਹੜੇ ਚਾਰ ਰਿਜ਼ਲਟ ਆਏ ਨੇ, ਚਾਰਾਂ ਚੋਂ ਜਿਹੜੇ ਕਾਂਗਰਸ ਦੋ ਸੀਟਾਂ ਤੇ ਉਹਨਾਂ ਜਿੱਤ ਪ੍ਰਾਪਤ ਕਰ ਲਈ ਹੈ। ਇੱਕ ਆਪਣੇ ਸੁਰਿੰਦਰਪਾਲ ਜੀ ਹੈਗੇ ਸਾਡੇ ਪਾਂਸਟਾ ਤੋਂ, ਜਿਹੜੇ ਕਿ ਆਜ਼ਾਦ ਤੌਰ ਤੇ ਖੜੇ ਸੀ ਵੀ ਕਾਂਗਰਸ ਦੇ ਸਪੋਰਟਡ ਸੀਗੇ ਔਰ ਦੂਸਰੇ ਸਾਡੇ ਜਿਹੜੇ ਹੈਗੇ ਨੇ ਨਰੂੜ ਸੀਟ ਤੋਂ ਸਾਡੇ ਸ਼੍ਰੀਮਤੀ ਸੁਰਿੰਦਰ ਕੌਰ ਜੀ, ਉਹ ਜਿੱਤੇ ਹੈਗੇ ਨੇ।
ਜੀ।
ਤੋਂ ਬਾਕੀ ਤੀਸਰਾ ਵੀ ਜਿਹੜਾ ਤੀਸਰਾ ਜ਼ੋਨ ਸੀਗਾ, ਜਿਹਦੇ ਵਿੱਚ ਕਿ ਜਿਹੜਾ ਬਗਾ ਬਘਾਨਾ ਸੀਗਾ, ਉਹਦੇ ਵਿੱਚ ਅਸੀਂ ਪੰਦਰਾਂ ਵੋਟਾਂ ਤੇ ਹਾਰ ਗਏ ਹੈਗੇ ਨੇ।
ਇੱਕ ਤੇ ਦੋ ਜੀ। ਪੰਦਰਾਂ ਵੋਟਾਂ ਜੀ।
ਪਰ ਉਹਦੇ ਵਿੱਚ ਜੋ ਕੈਂਡੀਡੇਟ ਦਾ ਦੱਸਣ ਦੇ ਹਿਸਾਬ ਨਾਲ ਉਹ ਕਹਿੰਦਾ ਵੀ ਮੇਰੀਆਂ ਵੋਟਾਂ ਜਿਹੜੀਆਂ ਹੈਗੀਆਂ ਕਾਫੀ ਰਿਜੈਕਟ ਹੋ ਗਈਆਂ ਹੈਗੀਆਂ।
ਜੀ।
ਸੋ ਅਸੀਂ ਉਹਦੇ ਵਿੱਚ ਵੀ ਪਟੀਸ਼ਨ ਫਾਈਲ ਕਰਾਂਗੇ। ਪਟੀਸ਼ਨ ਫਾਈਲ ਕਰਕੇ
ਅੱਛਾ, ਇੱਕ ਦੱਸੋ, ਕਿਉਂਕਿ ਇਸ ਵਾਰ ਜਿਹੜੀ ਪੋਲਿੰਗ ਮਸ਼ੀਨਾਂ ਨਾਲ ਨਹੀਂ ਆ, ਉਦਾਂ ਹੈ, ਤਾਂ ਉਹਦੇ ਵਿੱਚ ਰਿਜੈਕਸ਼ਨ ਦੇ ਚਾਂਸ ਮੋਰ ਤੇ ਹੁੰਦੇ ਆ ਜੀ, ਜਾਂ ਕੀ ਕੀ ਚਾਂਸ ਹੋ ਸਕਦੇ ਰਿਜੈਕਸ਼ਨ ਦੇ?
ਇਹਦੇ ਵਿੱਚ ਇਸ ਤਰ੍ਹਾਂ ਹੀ ਹੈ, ਕਿਉਂਕਿ ਇਲੈਕਸ਼ਨ ਜਿਹੜੀ ਕਰਦੇ ਹੈਗੇ ਨੇ ਉਹ ਉਸ ਸਮੇਂ ਜੋ ਪ੍ਰੈਜ਼ਾਈਡਿੰਗ ਅਫਸਰ ਜਿਹੜਾ ਕਾਊਂਟਿੰਗ ਸੁਪਰਵਾਈਜ਼ਰ ਹੈ ਉਹ 'ਤੇ ਡਿਪੈਂਡ ਕਰਦਾ ਹੈਗਾ। ਇਸ ਕਰਕੇ ਉਹਨਾਂ ਨੂੰ। ਪਰ ਮੈਨੂੰ ਇੱਥੇ ਥੋੜ੍ਹੀ ਬੜੀ ਹੈਰਾਨੀ ਹੋਈ ਹੈ ਕਿ ਇੱਥੇ ਸ਼ਾਇਦ ਕਾਊਂਟਿੰਗ ਜਿਹੜੇ ਆਰ ਓ ਹੈਗਾ, ਜਿਹੜੀ ਡਾਊਟਫੁਲ ਪ੍ਰੋਸੀਜਰ ਇਹ ਹੁੰਦਾ ਹੈ ਕਿ ਜੋ ਵੀ ਕਾਊਂਟਿੰਗ ਟੇਬਲ ਦੇ ਉੱਪਰ ਕਾਊਂਟਿੰਗ ਸੁਪਰਵਾਈਜ਼ਰ ਜਾਂ ਕਾਊਂਟਿੰਗ ਸਟਾਫ ਜਿਹੜਾ ਹੈਗਾ ਵੋਟਸ ਨੂੰ ਡਿਸਾਈਡ ਨਹੀਂ ਕਰ ਸਕਦਾ।
ਜੀ।
ਉਹ ਸਮੰਜਸ ਹੁੰਦਾ ਵੀ ਕਿਹਨੂੰ ਕੈਂਡੀਡੇਟ ਪਾਉਣੇ, ਸਹੀ ਰਿਜੈਕਟ ਕਰਨੇ ਜਾਂ ਡਾਊਟਫੁਲ, ਜਿਹੜਾ ਵੀ ਡਾਊਟਫੁਲ ਹੋਵੇ ਉਹ ਵੋਟਸ ਜਿਹੜੀਆਂ ਆਰ ਓ ਤੋਂ ਭੇਜੀਆਂ ਜਾਂਦੀਆਂ, ਆਰ ਓ ਟੇਬਲ ਤੇ ਹੁੰਦੀਆਂ ਕਿ ਉਹ ਡਿਸਾਈਡ ਹੁੰਦੀ, ਆਰ ਓ ਕਰਦਾ ਹੁੰਦਾ, ਰਿਟਰਨਿੰਗ ਅਫਸਰ ਕੋਲੇ ਪਾਵਰ ਹੁੰਦੀ ਹੈ।
ਕਿਹਨੂੰ? ਜੀ। ਠੀਕ ਹੈ। ਠੀਕ ਹੈ ਜੀ। ਜੀ। ਰਿਟਰਨਿੰਗ ਅਫਸਰ ਕੋ ਜੀ।
ਪਰ ਇੱਥੇ ਬੜੀ ਖੇਦ ਦੀ ਗੱਲ ਹੈ ਕਿ ਇਹਨਾਂ ਨੇ ਰਿਟਰਨਿੰਗ ਅਫਸਰ ਕੋਲੇ ਡਾਊਟਫੁਲ ਕੋਲ ਜਾਂਦੀ ਨਹੀਂ ਗੀ।
ਹਾਂ।
ਅਸੀਂ ਆਰ ਓ ਟੇਬਲ ਵਾਸਤੇ ਸਾਡਾ ਇੱਕ ਅਸੀਂ ਕਾਊਂਟਿੰਗ ਏਜੰਟ ਬਣਾਇਆ ਸੀਗਾ, ਉਹ ਤੇ ਜਿਹੜਾ ਆਪ ਵਾਲਿਆਂ ਨੇ ਇਤਰਾਜ਼ ਕੀਤਾ, ਕੋਈ ਏ ਬੀ ਸੀ ਪਤਾ ਨਹੀਂ, ਏ ਬੀ ਸੀ ਦਾ ਇਹਨਾਂ ਦੇ ਲੈ ਕੇ ਸਟਾਫ ਦਾ ਕੀ ਪਤਾ, ਜਿਹੜੇ ਇਹਨਾਂ ਦੇ ਇੱਥੇ ਲੀਡਰ ਬਣੇ ਫਿਰਦੇ ਆਪ ਦੇ, ਉਹਨਾਂ ਨੂੰ ਨਹੀਂ ਪਤਾ ਹੈਗਾ।
ਜੀ।
ਆਰ ਓ ਟੇਬਲ ਤੇ ਜਿਹੜਾ ਹੈਗਾ ਇੱਕ ਇੱਕ ਕੈਂਡੀਡੇਟ ਦਾ ਕਾਊਂਟਿੰਗ ਏਜੰਟ ਬਹਿੰਦਾ ਹੈਗਾ, ਉਹ ਜਿੰਨੀਆਂ ਵੀ ਡਾਊਟਫੁਲ ਨੇ ਉਹ ਡਿਸਾਈਡ ਕਰ ਉਹਦੇ ਸਾਹਮਣੇ ਹੁੰਦੇ ਆ ਡਿਸਾਈਡ।
ਜੀ ਬਿਲਕੁਲ। ਜੀ। ਜੀ ਜੀ।
ਪਰ ਇੱਥੇ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਇਹਨਾਂ ਵੱਲੋਂ ਜਿਹੜਾ ਹੈਗਾ ਕਿਤੇ ਨਾ, ਪਰ ਅੰਦਰ ਜਿਹੜੇ ਆਪ ਦੇ ਜਿਹੜੇ ਇਹਨਾਂ ਦੇ ਕਾਊਂਟਿੰਗ ਏਜੰਟ ਸੀ, ਉਹ ਸਾਡੇ ਜਿਹੜਾ ਆਰ ਓ ਟੇਬਲ ਤੇ ਬਹਿੰਦਾ ਸੀ ਤਾਂ ਉਹਨੂੰ ਹਿਊ ਐਂਡ ਕਰਾਈ ਕਰਦੇ, ਕਿਉਂਕਿ ਵੱਡੀ ਗੱਲ ਹੈ ਕਿ ਉਹਨਾਂ ਨੇ ਆਰ ਓ ਟੇਬਲ ਤੇ ਬਣਾਇਆ ਨਹੀਂ ਗਾ ਆਰ ਓ,
ਪਰ ਇਹਦਾ ਇਹਦਾ ਤੁਸੀਂ ਨਹੀਂ ਕਰ ਸਕਦੇ ਹੁਣ, ਕਿਉਂਕਿ ਹੱਲੇ ਤਾਂ ਚਾਰ ਜ਼ੋਨ ਹੀ ਹੋਏ, ਪੰਜਵਾਂ ਜ਼ੋਨ ਦੀ ਕਾਊਂਟਿੰਗ ਚੱਲ ਰਹੀ ਹੈ। ਤੁਸੀਂ ਕੀ ਅੱਗੇ, ਕਿਉਂਕਿ ਸੋਲਾਂ ਜ਼ੋਨ ਪਏ ਨੇ ਹੱਲੇ।
ਕਿਉਂਕਿ ਅਸੀਂ ਤਾਂ ਨਹੀਂ ਕਰਨਾ ਚਾਹੁੰਦੇ ਕਿ ਆਪ ਵਾਲੇ ਜਿਹੜੇ ਹਾਰ ਚੁੱਕੇ ਨੇ ਉਹ ਇਸ ਇਲੈਕਸ਼ਨ ਦੇ ਵਿੱਚ ਬਹੁਤ ਬੁਰੀ ਤਰ੍ਹਾਂ ਉਹਨਾਂ ਦੀ ਹਾਰ ਹੋਣੀ ਹੈ ਔਰ ਉਹ ਬਹਾਨਾ ਲੱਭਦੇ ਆ ਕੋਈ ਨਾ ਕੋਈ ਵੀ ਕਿਵੇਂ ਨਾ ਕਿਵੇਂ ਅਸੀਂ ਚੱਕਰ ਪਾ ਕੇ ਜਿਹੜੇ ਕਾਊਂਟਿੰਗ ਨੂੰ ਜਿਹੜਾ ਅਸੀਂ ਖਰਾਬ ਕਰੀਏ। ਇਸ ਕਰਕੇ ਅਸੀਂ ਇਹਦੇ ਵਿੱਚ ਵੀ ਬਿਹਤਰੀ ਸਮਝੀ ਵੀ ਸਾਨੂੰ ਜਿਹੜਾ ਹੈਗਾ ਆ- ਇਸ ਪੁਆਇੰਟ ਤੇ ਅਸਿਸਟ ਨਹੀਂ ਕਰਨਾ ਚਾਹੀਦਾ। ਤਾਂ ਮੈਂ ਅਸੀਂ ਆਪਦਾ ਕਾਊਂਟਿੰਗ ਏਜੰਟ ਉੱਥੋਂ ਬੁਲਾ ਬੁਲਾ ਲਿਆ, ਪਰ ਇਹ ਟੈਕਨੀਕਲ ਫਲਾਅ ਹੈ।
ਹਾਂ
ਕੱਲ ਨੂੰ ਇਹਨੂੰ ਅਸੀਂ ਬਾਈ ਚਾਂਸ ਕੋਈ ਰਿਟ ਪਟੀਸ਼ਨ ਪੁਆਇੰਟ ਰੇਜ਼ ਕਰ ਦਈਏ ਤਾਂ ਨਾ ਤਾਂ ਇੱਥੇ ਜਿਹੜੀ ਐਡਮਿਨਿਸਟ੍ਰੇਸ਼ਨ ਉਹਨੂੰ ਭੱਜਣ ਨੂੰ ਰਾਹ ਲੱਭਣਾ ਹੈਗਾ, ਕਿਉਂਕਿ ਡਾਊਟਫੁਲ।
ਹਾਂ
ਅਸੀਂ ਇਸੇ ਕਰਕੇ ਆ ਜਿਹੜੇ ਪੰਦਰਾਂ ਵੋਟਾਂ ਜਿਹੜੀਆਂ ਸੀਗੀਆਂ, ਜਿਹੜੀਆਂ ਪੰਦਰਾਂ ਵੋਟਾਂ ਤੇ ਹਰਿਆ ਹੈਗਾ, ਉਹਦੇ ਵਿੱਚ ਹੋ ਸਕਦਾ ਪਤਾ ਨਹੀਂ ਕਿੰਨੀਆਂ ਟੋਟਲ ਰਿਜੈਕਟ ਕੀਤੀਆਂ ਹੈਗੀਆਂ, ਉਹ ਤਾਂ ਬਾਅਦ ਡਿਟੇਲ ਪਤਾ ਲੱਗੂ।
ਜੀ।
ਪਰ ਅਸੀਂ ਉਹਦੇ ਵਿੱਚ ਪਟੀਸ਼ਨ ਫਾਈਲ ਕਰਨਾ ਚਾਹੁੰਦੇ ਹਾਂ ਔਰ ਮੈਨੂੰ ਜ਼ਰੂਰ ਉਮੀਦ ਹੈ ਕਿ ਅਸੀਂ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਉਹ ਸੀਟ ਵੀ ਜਿੱਤ ਕੇ ਜਿਹੜੀ ਕਾਂਗਰਸ ਨੂੰ ਪਾਵਾਂਗੇ।
ਇਹ ਪ੍ਰੋਸੈਸ ਸਲੋ ਜਿਹੜੇ ਆ, ਉਹਦਾ ਕੀ ਕਾਰਨ ਆ? ਕਿਉਂਕਿ ਅੱਠ ਵਜੇ ਦੀ ਕਾਊਂਟਿੰਗ ਸ਼ੁਰੂ ਹੋਈ ਆ ਔਰ ਅ, ਸਿਰਫ ਚਾਰ ਜ਼ੋਨ ਹੀ ਨਿਕਲ ਸਕੇ ਆ ਹਲੇ ਤੱਕ।
ਇਲੈਕਸ਼ਨ ਪ੍ਰੋਸੈਸ ਇਹੋ ਜਿਹਾ ਹੁੰਦਾ ਕਿ ਇਹਦੇ ਵਿੱਚ ਜਿਹੜਾ ਵੀ ਕਾਊਂਟਿੰਗ ਸਟਾਫ ਹੈਗਾ, ਉਹਦੀ ਮਾਸਟਰੀ ਤੇ ਡਿਪੈਂਡ ਕਰਦਾ।
ਜੀ।
ਮਤਲਬ ਇੱਥੇ ਸਟਾਫ ਦੇ ਵਿੱਚ ਸਟਾਫ ਸਟਾਫ ਦੇ ਵਿੱਚ ਮਾਸਟਰੀ ਨਹੀਂ ਹੈ, ਉਹਨਾਂ ਨੂੰ ਆਪਦੇ ਆਪਣੇ ਤੇ ਕੌਨਫੀਡੈਂਸ ਨਹੀਂ।
ਜਿਨ੍ਹਾਂ ਨੇ ਪਹਿਲਾਂ ਤਜਰਬਾ ਹੋਵੇ ਜਿਹਨਾਂ ਕੋਲ। ਹਾਂ।
ਸਪੋਜ਼ ਕਰ ਲਓ ਸੱਤ ਟੇਬਲ ਲਾਏ ਨੇ, ਸੱਤ ਇਹਨਾਂ ਨੇ ਬਲਾਕ ਸੰਮਤੀ ਦੇ ਲਾਏ ਨੇ, ਸੱਤ ਹੀ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦਾ।
ਜ਼ਿਲ੍ਹਾ ਪ੍ਰੀਸ਼ਦ ਜੀ।
ਸਪੋਜ਼ ਕਰ ਲਓ ਇੱਕ ਜ਼ੋਨ ਦੇ ਵਿੱਚ ਚਾਰ ਪੋਲਿੰਗ ਚਾਰ ਪੋਲਿੰਗ ਬੂਥ ਹੈਗੇ ਨੇ, ਉਹ ਚਾਰੇ ਪੋਲਿੰਗ ਬੂਥ ਖੁੱਲ ਜਾਣਗੇ ਤੇ ਬਾਕੀ ਤਿੰਨ ਜਿਹੜੇ ਵਿਹਲੇ ਬੈਠੇ ਰਹਿਣਗੇ ਹੁਣ।
ਹਾਂ। ਬਾਕੀ ਤਿੰਨ ਜਿਹੜੇ ਵਿਹਲੇ ਰਹਿਣਗੇ। ਹਾਂ।
ਇਸ ਕਰਕੇ ਵੇਸਟੇਜ ਆਫ ਟਾਈਮ ਹੈ, ਵੇਸਟੇਜ ਆਫ ਟਾਈਮ ਹੈ।
ਇਸ ਕਰਕੇ ਪ੍ਰੋਸੈਸ ਲੇਟ ਹੋ ਰਿਹਾ।
ਮੈਂ ਆਪਦੀ ਜ਼ਿੰਦਗੀ ਵਿੱਚ ਮੇਰੇ ਖਿਆਲ ਚਾਰ ਜਾਂ ਪੰਜ ਜਿਹੜੀਆਂ ਅਸੀਂ ਇਹ ਮੈਂ ਬਲਾਕ ਸੰਮਤੀ ਦੀ ਇਲੈਕਸ਼ਨ ਕਰਾਈਆਂ ਵੀ ਤੇ ਇੱਥੇ ਇਹਨਾਂ ਦੀ ਕਾਊਂਟਿੰਗ ਵੀ ਕੀਤੀ।
ਹਾਂ ਹਾਂ।
ਤਾਂ ਅਸੀਂ ਤਾਂ ਜਿਹੜਾ ਕੰਟੀਨਿਊ ਸਾਰੇ ਡੱਬੇ ਸਿਸਟਮੈਟਿਕਲੀ ਜਿਹੜਾ ਸਿਮਲਟੇਨੀਅਸਲੀ ਖੋਲ੍ਹਦੇ ਰਹਿੰਦੇ ਸੀ। ਜੇ ਇੱਕ ਜ਼ੋਨ ਦਾ ਇੱਕ ਜ਼ੋਨ ਦੇ ਵਿੱਚ ਉਹਦਾ ਦੋ ਪਾਰਟ ਹੋ ਗਿਆ ਤਾਂ ਉਹਦੀ ਫਿਗਰ ਜਿਹੜੀ ਹੈਗੀ ਆ ਉਹ ਆਰਓ ਕੋਲੇ ਜਾਂਦੀ ਹੈਗੀ, ਆਰਓ ਕੋਲੇ ਪਈ ਰਹਿੰਦੀ ਹੈ ਤੇ ਆਰਓ ਜਿਹੜਾ ਹੈਗਾ ਨੈਕਸਟ ਜਦੋਂ ਡੱਬੇ ਆਉਂਦੇ ਉਹਨੂੰ ਟੈਬੂਲੇਟ ਕਰਕੇ ਕਰ ਦਿੰਦਾ। ਤੋ ਇਸ ਕਰਕੇ ਚਲੋ ਲੋਕਾਂ ਦੇ ਨਾਲ ਹੈ ਇਹਦਾ ਇੱਥੇ ਦੇ ਜਿਹੜੇ ਵੀ ਗਵਰਨਮੈਂਟ ਮਸ਼ੀਨਰੀ ਆ ਜਾਂ ਜੋ ਵੀ ਪੋਲਿੰਗ ਸਟਾਫ ਹੈਗਾ, ਉਹਨਾਂ ਨੇ ਦੇਖਣਾ ਹੈਗਾ। ਅਸੀਂ ਜੋ ਵੀ ਇਹਨਾਂ ਹਿਸਾਬ ਨਾਲ, ਪਰ ਅਸੀਂ ਅ, ਕੋਈ ਵੀ ਇਸ ਤਰ੍ਹਾਂ ਦੀ ਹਿੰਡਰੈਂਸ ਨਹੀਂ ਕ੍ਰੀਏਟ ਕਰਨੀ, ਕਿਉਂਕਿ ਜੋ ਆਰਓ ਟੇਬਲ ਦੀ ਇਹਨਾਂ ਨੇ ਹਿੰਡਰੈਂਸ ਕ੍ਰੀਏਟ ਕੀਤੀ ਹੈਗੀ ਆ, ਉਹ ਜਿਹੜੀ ਟੈਕਨੀਕਲੀ ਇਹਨਾਂ ਨੂੰ ਪਤਾ ਨਹੀਂ ਹੈਗਾ ਫੜ ਕੇ ਵੀ ਔਰ ਔਰ ਇਹਨਾਂ ਨੇ ਆਰਓ ਦੇ ਟੇਬਲ ਤੇ ਕੋਈ ਮੁਆਵਜ਼ਾ ਨਹੀਂ ਕੀਤਾ। ਇਸ ਕਰਕੇ ਸਾਡਾ ਇੱਕ ਬੰਦਾ ਵਾਧੂ ਦੇ ਰੌਲਾ ਪਾਇਆ, ਅਸੀਂ ਕਿਹਾ ਉਹਨੂੰ ਛੱਡ ਦਿੱਤਾ, ਕੋਈ ਗੱਲ ਨਹੀਂ, ਅਸੀਂ ਇਸ ਰਿਪੋਰਟ ਤੋਂ ਬਿਨਾਂ ਹੀ ਕਰ ਲਵਾਂਗੇ। ਪਰ ਜਿੱਥੇ ਸਾਨੂੰ ਲੱਗਿਆ ਵੀ ਇੱਥੇ ਇਹਨਾਂ ਨੇ ਧੱਕਾ ਕੀਤਾ, ਅਸੀਂ ਉੱਥੇ ਜਿਹੜੀ ਪਟੀਸ਼ਨ ਦੇ ਵਿੱਚ ਪਾ ਕੇ ਇਹਨਾਂ ਦਾ ਰਿਜ਼ਲਟ ਉਲਟਾ ਦੇਵਾਂਗੇ।
ਬਹੁਤ ਸਾਰੇ ਲੋਕ।